7 ਜੂਨ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਨੀ ਮੈਂ ਸੱਸ ਕੁੱਟਣੀ 2।
ਸੱਸ ਕੁੱਟਣੀ ਇੱਕ ਉੱਥੇ ਵੀ ਲਿਖਿਆ ਹੋਇਆ ਸੀਗਾ, ਸੱਸ ਕੁੱਟਤੀ, ਮਤਲਬ ਇੱਕ ਸੱਸ ਕੁੱਟਣੀ ਉੱਥੇ ਲਿਖਿਆ ਹੋਇਆ ਸੀ ਬੋਲੀਆਂ ਦਾ ਪ੍ਰਚਾਰ ਕਿੱਦਾਂ ਹੋ ਰਿਹਾ। ਸੋ ਮੈਂ ਸੋਚਿਆ ਇਹ ਤਾਂ ਬੋਲੀ ਹੈ ਆਪਣੀ, ਤੇ ਰੀਅਲ 'ਚ ਅੱਜ ਨੂੰਹਾਂ, ਕਾਫੀ ਨੂੰਹਾਂ ਆਪਾਂ, ਤੁਸੀਂ ਵਰਧਾਸ਼ਰਮ ਚੱਲ ਜਾਓ, ਤੁਹਾਨੂੰ ਇੱਦਾਂ ਦੇ ਬਹੁਤ ਕੇਸ ਮਿਲ ਜਾਣਗੇ। ਬਹੁਤ ਨੂੰਹਾਂ ਸੱਸਾਂ ਨੂੰ ਵਰਧਾਸ਼ਰਮ ਛੱਡ ਦਿੰਦੀਆਂ ਕਿ ਘਰੇ ਆਮ ਹੈ ਕਲੇਸ਼ ਹੋਣਾ ਨੂੰਹ ਸੱਸ ਦਾ। ਲੋਕੀ ਇੰਜੋਏ ਵੀ ਕਰਨ ਤੇ ਸਿੱਖ ਕੇ ਵੀ ਜਾਣ। ਫਿਰ ਉਦੋਂ ਮੈਂ ਸੋਚਿਆ ਕਿ ਮੈਂ ਸੱਸ ਕੁੱਟਣੀ ਨੂੰ ਲੈ ਕੇ ਇੱਕ ਫਿਲਮ ਬਣਾਉਣਾ। ਫਿਰ ਮੈਂ ਸੱਸ ਕੁੱਟਣੀ 1 ਲਿਖੀ ਜੀ। ਸੱਸ ਕੁੱਟਣੀ 1 'ਚ ਮੈਂ ਉਹ ਮੁੱਦਿਆਂ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਜਿਹੜੇ ਆਮ ਆਪਣੇ ਮਾਹੌਲ 'ਚ ਢਲ ਹੁੰਦੇ ਸੀਗੇ। ਕੀਤਾ ਕਿ ਕਿੱਦਾਂ ਤੁਸੀਂ ਸੱਸ ਨੂੰਹ ਨੂੰ ਰਹਿਣਾ ਚਾਹੀਦਾ। ਇੱਕ ਜੇ ਸੱਸ ਨੂੰਹ ਤਰੀਕੇ ਨਾਲ ਰਹਿੰਦੇ ਹੋ, ਪੂਰੇ ਘਰ ਦਾ ਮਾਹੌਲ ਸਹੀ ਰਹਿੰਦਾ। ਕਿੰਨੇ ਮੁੰਡੇ ਡਿਪਰੈਸ਼ਨ 'ਚ ਆ ਕੇ ਸੁਸਾਈਡ ਕਰ ਲੈਂਦੇ ਯਾਰ ਮਾਂ ਤੇ ਮੇਰੀ ਨੂੰ ਘਰ ਵਾਲੀ ਦੀ ਨਹੀਂ ਬਣਦੀ। ਅੱਜ ਆਪਾਂ ਕਿਸੇ ਨੂੰ ਸਿਖਾਉਣ ਬਹਿ ਜਾਈਏ, ਕੋਈ ਕਿਹੜਾ ਸਿੱਖਣਾ ਚਾਹੂਗਾ, ਲੇਕਿਨ ਕਿਸੇ ਨੂੰ ਹਾਸਿਆਂ ਦੇ ਨਾਲ, ਮਜ਼ਾਕ ਦੇ ਨਾਲ ਚੀਜ਼ਾਂ ਸੌਖੀਆਂ ਸਮਝ ਆਉਂਦੀਆਂ। ਸੋ ਮੈਂ ਸੱਸ ਕੁੱਟਣੀ 2 'ਚ ਉਹ ਕੋਸ਼ਿਸ਼ ਕੀਤੀ ਹੈ ਜੀ। ਮੈਸੇਜ ਆਏ ਨੇ ਕਈ ਮੁੰਡਿਆਂ ਦੇ, ਮੈਨੂੰ ਨੰਬਰ ਲੈ ਲੈ ਕੇ ਮੇਰੇ ਕੋਲ ਫੋਨ ਆਏ ਨੇ ਕਿ ਵੀਰੇ, ਮੇਰੀ ਮਾਂ ਤੇ ਮੇਰੇ ਘਰ ਵਾਲੀ ਦੀ ਬਣਦੀ ਨਹੀਂ ਸੀ, ਸੋ ਅਸੀਂ ਇਕੱਠੇ ਫਿਲਮ ਦੇਖਣ ਗਏ ਤੇ ਉਸ ਤੋਂ ਬਾਅਦ ਜੱਫੀਆਂ ਪਾਉਂਦੀਆਂ ਆਈਆਂ। ਇੱਦਾਂ ਦੇ ਮੈਨੂੰ ਮੈਸੇਜ ਆਏ ਨੇ।
7 ਜੂਨ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਨੀ ਮੈਂ ਸੱਸ ਕੁੱਟਣੀ 2, ਤੇ ਜਿਨ੍ਹਾਂ ਦੇ ਵੱਲੋਂ ਫਿਲਮ ਲਿਖੀ ਗਈ ਹੈ ਸਾਡੇ ਨਾਲ ਮੌਜੂਦ ਨੇ ਮੋਹਿਤ ਬਨਵੈਤ ਜੀ। ਗੱਲਬਾਤ ਕਰਾਂਗੇ। ਸਰ, ਕਿਵੇਂ ਹੋ ਪਹਿਲਾਂ ਤਾਂ?
ਬਿਲਕੁਲ ਵਧੀਆ, ਤੁਸੀਂ ਦੱਸੋ ਜੀ ਕਿਵੇਂ ਹੋ?
ਬਹੁਤ ਵਧੀਆ। ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਅੱਜ। ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਲਿਖਿਆ, ਬਟ ਅਸੀਂ ਦੇਖਿਆ, ਬਹੁਤ ਸੋਹਣਾ ਲੱਗਿਆ।
ਤੁਹਾਨੂੰ ਸੱਚੀ ਸੋਹਣਾ ਲੱਗਿਆ?
ਬਹੁਤ ਸੋਹਣਾ ਲੱਗਿਆ।
ਫਿਰ ਕੁਐਸਚਨ ਆਉਣ ਦਿਓ ਜੀ, ਕੀ ਪੁੱਛੋਗੇ ਉਹਦੇ ਬਾਰੇ?
ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਆਪਾਂ ਇਹ ਫਿਲਮ ਬਣਾਉਣੀ ਹੈ?
ਦੇਖੋ, ਮੈਂ ਨਾ ਸਭ ਤੋਂ ਪਹਿਲਾਂ ਨਾ 2018 ਚ ਨਿਊਜ਼ 'ਚ ਇੱਕ ਆਰਟੀਕਲ ਪੜ੍ਹਿਆ ਸੀਗਾ। ਉਹ ਆਰਟੀਕਲ ਸੀਗਾ ਕਿ ਇੱਕ ਨੂੰਹ ਨੇ ਆਪਣੀ ਸੱਸ ਨੂੰ ਵਾਕਈ ਕੁੱਟਤਾ ਸੀਗਾ ਤੇ ਉਹ ਕੁੱਟ ਕੇ ਉਹਨੂੰ ਵਰਧ ਆਸ਼ਰਮ 'ਚ ਛੱਡਤਾ ਸੀਗਾ। ਇਹ ਮੈਂ ਨਿਊਜ਼ ਆਰਟੀਕਲ ਪੜ੍ਹਿਆ ਸੀਗਾ ਤੇ ਮੈਂ ਸੋਚਿਆ ਕਿ ਯਾਰ ਸੱਸ ਕੁੱਟਣੀ ਇੱਕ ਉੱਥੇ ਵੀ ਲਿਖਿਆ ਹੋਇਆ ਸੀਗਾ, ਸੱਸ ਕੁੱਟਤੀ, ਮਤਲਬ ਇੱਕ ਸੱਸ ਕੁੱਟਣੀ ਉੱਥੇ ਲਿਖਿਆ ਹੋਇਆ ਸੀ ਬੋਲੀਆਂ ਦਾ ਪ੍ਰਚਾਰ ਕਿੱਦਾਂ ਹੋ ਰਿਹਾ। ਸੋ ਮੈਂ ਸੋਚਿਆ ਇਹ ਤਾਂ ਬੋਲੀ ਹੈ ਆਪਣੀ, ਤੇ ਰੀਅਲ 'ਚ ਅੱਜ ਨੂੰਹਾਂ, ਕਾਫੀ ਨੂੰਹਾਂ ਆਪਾਂ, ਤੁਸੀਂ ਵਰਧਾਸ਼ਰਮ ਚੱਲ ਜਾਓ, ਤੁਹਾਨੂੰ ਇੱਦਾਂ ਦੇ ਬਹੁਤ ਕੇਸ ਮਿਲ ਜਾਣਗੇ। ਬਹੁਤ ਨੂੰਹਾਂ ਸੱਸਾਂ ਨੂੰ ਵਰਧਾਸ਼ਰਮ ਛੱਡ ਦਿੰਦੀਆਂ ਕਿ ਘਰੇ ਆਮ ਹੈ ਕਲੇਸ਼ ਹੋਣਾ ਨੂੰਹ ਸੱਸ ਦਾ। ਸੋ ਮੈਂ ਸੋਚਿਆ ਯਾਰ ਕੋਈ ਇੱਦਾਂ ਦਾ ਕੰਸੈਪਟ ਹੋਵੇ ਜਿਹੜਾ ਮੈਂ ਹਾਸੇ ਨਾਲ ਇਹ ਮੈਸੇਜ ਦੇਵਾਂ ਕਿ ਨੂੰਹ ਸੱਸ ਨੂੰ ਕਿੱਦਾਂ ਰਹਿਣਾ ਚਾਹੀਦਾ, ਲੋਕੀ ਇੰਜੋਏ ਵੀ ਕਰਨ ਤੇ ਸਿੱਖ ਕੇ ਵੀ ਜਾਣ। ਫਿਰ ਉਦੋਂ ਮੈਂ ਸੋਚਿਆ ਕਿ ਮੈਂ ਸੱਸ ਕੁੱਟਣੀ ਨੂੰ ਲੈ ਕੇ ਇੱਕ ਫਿਲਮ ਬਣਾਉਣਾ। ਫਿਰ ਮੈਂ ਸੱਸ ਕੁੱਟਣੀ 1 ਲਿਖੀ ਜੀ। ਸੱਸ ਕੁੱਟਣੀ 1 'ਚ ਮੈਂ ਉਹ ਮੁੱਦਿਆਂ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਜਿਹੜੇ ਆਮ ਆਪਣੇ ਮਾਹੌਲ 'ਚ ਢਲ ਹੁੰਦੇ ਸੀਗੇ। ਫਿਰ ਮੈਂ ਸੱਸ ਕੁੱਟਣੀ ਬਣਾਈ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਤੋ ਸੱਸ ਕੁੱਟਣੀ 2 ਮੈਨੂੰ ਜਦੋਂ ਫਿਰ ਮੈਨੂੰ ਲੱਗਾ ਕਿ ਮੈਨੂੰ ਬਣਾਉਣੀ ਚਾਹੀਦੀ ਹੈ, ਫਿਰ ਮੈਂ ਹੋਰ ਵਰਕ ਕੀਤਾ। ਮੈਂ ਇਹੋ ਜਿਹੇ ਹੋਰ ਮੁੱਦੇ ਲੈ ਕੇ ਆਇਆ, ਇਹੋ ਜਿਹੇ ਮੈਂ ਹੋਰ ਮੁੱਦਿਆਂ 'ਤੇ ਵਰਕ ਕੀਤਾ ਜਿਹੜੇ ਸੋਲਵ ਹੋਣੇ ਬਹੁਤ ਜ਼ਰੂਰੀ ਨੇ ਅੱਜ ਦੇ ਟਾਈਮ 'ਚ, ਕਿਉਂਕਿ ਹਰ ਤੀਸਰੇ ਘਰ ਦੇ ਵਿੱਚ ਨੂੰਹ ਸੱਸ ਦੇ ਕਲੇਸ਼ ਕਰਕੇ ਘਰ ਦਾ ਮਾਹੌਲ ਖਰਾਬ ਹੁੰਦਾ ਹੈ। ਕਿਉਂਕਿ ਅੱਜ ਨਾ ਜਨਰੇਸ਼ਨ ਗੈਪ ਬਹੁਤ ਹੈ। ਅੱਜ ਕੱਲ੍ਹ ਇੱਦਾਂ ਦਾ ਕਿ ਜਿਹੜੇ ਆਪਣੇ ਮਾਂ ਪਿਓ ਨੇ, ਜਿਹੜੇ ਮਾਂ ਪਿਓ ਦੇ ਨੂੰਹ ਤੇ ਬਾਅਦ 'ਚ ਘਰੇ ਆਉਂਦੀ ਹੈ, ਜਿਹੜੇ ਬੱਚੇ ਨੇ ਉਹਨਾਂ ਦਾ ਵੀ ਆਪਣੇ ਪੇਰੈਂਟਸ ਤੋਂ ਜਨਰੇਸ਼ਨ ਗੈਪ ਬਹੁਤ ਹੈ।
ਬੱਚੇ ਕਿਉਂਕਿ ਟਾਈਮ ਚੇਂਜ ਹੋਇਆ ਪੋਸਟ ਕੋਵਿਡ, ਬੱਚੇ ਮੋਬਾਈਲ ਐਡਵਾਂਸ ਇੰਨੇ ਹੋ ਗਏ, ਬਹੁਤ ਮਾਹੌਲ ਚੇਂਜ ਹੋ ਗਿਆ। ਉਹ ਬੱਚੇ ਹੀ ਆਪਣੇ ਪਿਓ ਦੇ ਆਖੇ ਨਹੀਂ ਲੱਗਦੇ ਤਾਂ ਬਾਹਰ ਦੀ ਧੀ ਆ ਕੇ ਕਿੱਦਾਂ ਲੱਗੂਗੀ? ਸੋ ਮੈਂ ਇਸ ਫਿਲਮ ਦੇ ਨਾਲ ਇਹੀ ਮੁੱਦਿਆਂ ਨੂੰ ਕੀਤਾ ਕਿ ਕਿੱਦਾਂ ਤੁਸੀਂ ਸੱਸ ਨੂੰਹ ਨੂੰ ਰਹਿਣਾ ਚਾਹੀਦਾ। ਇੱਕ ਜੇ ਸੱਸ ਨੂੰਹ ਤਰੀਕੇ ਨਾਲ ਰਹਿੰਦੇ ਹੋ, ਪੂਰੇ ਘਰ ਦਾ ਮਾਹੌਲ ਸਹੀ ਰਹਿੰਦਾ। ਕਿੰਨੇ ਮੁੰਡੇ ਡਿਪਰੈਸ਼ਨ 'ਚ ਆ ਕੇ ਸੁਸਾਈਡ ਕਰ ਲੈਂਦੇ ਯਾਰ ਮਾਂ ਤੇ ਮੇਰੀ ਨੂੰਹ ਘਰ ਵਾਲੀ ਦੀ ਨਹੀਂ ਬਣਦੀ। ਸੋ ਇਦਾਂ ਦੇ ਬਹੁਤ ਸੋਸ਼ਲ ਮੁੱਦੇ ਨੇ, ਉਹਨਾਂ ਨੂੰ ਮੈਂ ਬੜੇ ਘੈਂਟ ਤਰੀਕੇ ਦੇ ਨਾਲ, ਐਂਟਰਟੇਨਮੈਂਟ ਦੇ ਨਾਲ ਬੇਸਿਕਲੀ ਲੋਕੀ ਇੰਜੋਏ ਕਰਦੇ ਕਰਦੇ ਸਿੱਖਣ। ਅੱਜ ਆਪਾਂ ਕਿਸੇ ਨੂੰ ਸਿਖਾਉਣ ਬਹਿ ਜਾਈਏ, ਕੋਈ ਕਿਹੜਾ ਸਿੱਖਣਾ ਚਾਹੂਗਾ, ਲੇਕਿਨ ਕਿਸੇ ਨੂੰ ਹਾਸਿਆਂ ਦੇ ਨਾਲ, ਮਜ਼ਾਕ ਦੇ ਨਾਲ ਚੀਜ਼ਾਂ ਸੌਖੀਆਂ ਸਮਝ ਆਉਂਦੀਆਂ। ਸੋ ਮੈਂ ਸੱਸ ਕੁੱਟਣੀ 2 'ਚ ਉਹ ਕੋਸ਼ਿਸ਼ ਕੀਤੀ ਹੈ ਜੀ।
ਜੀ, ਤਾਂ ਜਦੋਂ ਸੱਸ ਕੁੱਟਣੀ 2 ਪਹਿਲੇ ਵਾਲੀ ਫਿਲਮ ਰਿਲੀਜ਼ ਹੁੰਦੀ ਹੈ ਨਾ, ਉਸ ਤੋਂ ਬਾਅਦ ਕਿਸੇ ਨੇ ਤੁਹਾਨੂੰ ਇਹ ਕਿਹਾ ਕਿ ਅਸੀਂ ਫਿਲਮ ਦੇਖੀ ਸੀਗੀ, ਹੁਣ ਸਾਡੇ ਘਰੇ ਲੜਾਈ ਘੱਟ ਗਈ, ਹੁਣ ਸੱਸ ਨੂੰ ਲੜਦੀ ਨਹੀਂ ਹੈ?
ਹਾਂਜੀ, ਇਹ ਮੈਨੂੰ ਕਾਫੀ ਮੈਸੇਜ ਆਏ ਨੇ ਕਈ ਮੁੰਡਿਆਂ ਦੇ, ਮੈਨੂੰ ਨੰਬਰ ਲੈ ਲੈ ਕੇ ਮੇਰੇ ਕੋਲ ਫੋਨ ਆਏ ਨੇ ਕਿ ਵੀਰੇ ਮੈਂ ਮੇਰੀ ਸੱਸ ਤੇ ਮੇਰੀ ਮਾਂ ਤੇ ਮੇਰੀ ਨੂੰਹ ਦੀ ਨਾ ਮੇਰੇ ਘਰ ਵਾਲੀ ਦੀ ਬਣਦੀ ਨਹੀਂ ਸੀ, ਸੋ ਅਸੀਂ ਇਕੱਠੇ ਫਿਲਮ ਦੇਖਣ ਗਏ ਤੇ ਉਸ ਤੋਂ ਬਾਅਦ ਜੱਫੀਆਂ ਪਾਉਂਦੀਆਂ ਆਈਆਂ। ਇੱਦਾਂ ਦੇ ਮੈਨੂੰ ਮੈਸੇਜ ਆਏ ਨੇ। ਬਹੁਤ ਖੁਸ਼।
ਫਿਰ ਕਿੱਦਾਂ ਲੱਗਿਆ? ਤੁਸੀਂ ਮਾਣ ਮਹਿਸੂਸ ਕੀਤਾ ਕਿ ਆਪਣੇ ਆਪ ਤੇ ਕਿ ਫਿਲਮ ਨਾਲ ਬਹੁਤ ਚੰਗਾ ਕੰਮ ਹੋ ਰਿਹਾ?
ਦੇਖੋ, ਇੱਕ ਫਿਲਮ ਪੈਸਾ ਕਮਾ ਕੇ ਦੇ ਰਹੀ ਹੈ, ਲੇਕਿਨ ਇੱਕ ਫਿਲਮ ਦੇਖ ਕੇ ਕਿਸੇ ਦੀ ਜ਼ਿੰਦਗੀ ਸੁਧਰ ਰਹੀ ਹੈ, ਦੋਵਾਂ 'ਚ ਬਹੁਤ ਅੰਤਰ ਹੈ। ਸੋ ਮੈਨੂੰ ਉਹ ਜਿਹੜਾ ਕਿਸੇ ਦਾ ਘਰ ਸੁਧਰ ਰਿਹਾ, ਕਿਸੇ ਦੀ ਲਾਈਫ 'ਚ ਚੇਂਜ ਆ ਰਿਹਾ, ਉਹ ਮੈਨੂੰ ਇੱਕ ਸਕੂਨ ਫੀਲਿੰਗ ਦਿੰਦਾ, ਉਹ ਮੈਨੂੰ ਬਹੁਤ ਵਧੀਆ ਲੱਗਾ।
ਜੀ, ਤਾਂ ਜਦੋਂ ਤੁਸੀਂ ਮੈਂ ਸੱਸ ਕੁੱਟਣੀ 2 ਫਿਲਮ ਲਿਖਦੇ ਹੋ ਨਾ, ਤੇ ਫਿਰ ਘਰੋਂ ਕਿਸੇ ਦੀ ਸਲਾਹ ਲੈਂਦੇ ਹੋ, ਜਿੱਦਾਂ ਮੰਮੀ ਹੋ ਗਈ, ਮਾਸੀ ਹੋ ਗਈ, ਵਾਈਫ ਹੋ ਗਈ, ਕਿਸੇ ਦੀ ਸਲਾਹ ਲੈਂਦੇ ਹੋ ਜਾਂ ਫਿਰ ਆਪਣੇ ਦਿਮਾਗ ਨਾਲ ਹੀ ਲਿਖਦੇ ਹੋ?
ਬਿਲਕੁਲ, ਸਲਾਹ ਤਾਂ ਦੇਖੋ ਕਿਸੇ ਦੀ ਕੀ ਲੈਣੀ, ਆਪਾਂ ਨੂੰ ਸਭ ਦਿਸਦਾ ਆਪਣੀ ਅੱਖਾਂ ਅੱਗੇ ਕੀ ਕੀ ਹੋ ਰਿਹਾ, ਕਿੱਦਾਂ ਐਟਮੋਸਫੇਅਰ 'ਚ ਕੀ ਹੋ ਰਿਹਾ, ਕਿਸੇ ਰਿਸ਼ਤੇਦਾਰੀ 'ਚ ਕੀ ਹੋ ਰਿਹਾ, ਕਿਸੇ ਰਿਸ਼ਤੇਦਾਰੀ 'ਚ ਨੂੰਹ ਕਿੱਦਾਂ ਦੀ ਆ ਗਈ ਜਾਂ ਕਿਸੇ ਰਿਸ਼ਤੇਦਾਰੀ 'ਚ ਸੱਸ ਕਿੱਦਾਂ ਵਰਤਾਵ ਕਰ ਰਹੀ ਹੈ। ਆਪਾਂ ਦੇਖਦੇ ਹਾਂ ਸੁਸਾਇਟੀ 'ਚ, ਤੁਸੀਂ ਵੀ ਦੇਖਦੇ ਹੋ ਤੁਹਾਡੇ ਬੂਆ ਦੇ, ਚਾਚੇ ਦੇ, ਬੂਆ ਦੇ, ਕਿਤੇ ਮਾਸੀ ਦੇ, ਕਿਤੇ ਨਾ ਕਿਤੇ ਇਹ ਇਸ਼ੂ ਹੁੰਦੇ ਨੇ। ਦੇਖੋ, ਘਰ ਦੇ ਵਿੱਚ ਇਹ ਲੜਾਈਆਂ ਮਿੱਠੀਆਂ ਮਿੱਠੀਆਂ ਚੱਲਦੀਆਂ ਰਹਿੰਦੀਆਂ ਨੇ ਔਰ ਚੱਲਣੀਆਂ ਵੀ ਚਾਹੀਦੀਆਂ ਨੇ, ਪਰ ਇਹ ਕਈ ਵਾਰ ਇਹ ਇੰਨਾ ਖਰਾਬ ਮਾਹੌਲ ਬਣ ਜਾਂਦਾ ਹੈ, ਕਈ ਮੁੰਡੇ ਪ੍ਰੈਸ਼ਰ 'ਚ ਆ ਜਾਂਦੇ ਨੇ। ਉਧਰੋਂ ਮਾਂ ਕਹਿੰਦੀ ਹੈ ਤੇਰੀ ਘਰ ਵਾਲੀ ਇੱਦਾਂ ਦੀ ਹੈ, ਉਧਰੋਂ ਘਰ ਵਾਲੀ ਕਹਿੰਦੀ ਹੈ ਤੇਰੀ ਮਾਂ ਇੱਦਾਂ ਦੀ ਹੈ, ਮੁੰਡਾ ਵਿੱਚ ਪਿਸਦਾ ਰਹਿੰਦਾ। ਤਾਂ ਬਹੁਤ ਮੁੰਡੇ ਡਿਪਰੈਸ਼ਨ ਚਲੇ ਜਾਂਦੇ ਆ, ਬਹੁਤ ਸੱਸਾਂ ਬੇਘਰ ਕਰ ਦਿੱਤੀਆਂ ਜਾਂਦੀਆਂ ਨੇ, ਮੁੰਡਾ ਅੱਡ ਹੋ ਜਾਂਦਾ ਹੈ। ਕਿੰਨੇ ਮੁੰਡੇ ਵਿਆਹ ਤੋਂ ਬਾਅਦ ਕਹਿੰਦੇ ਨੇ ਵੀ ਵਿਆਹ ਤੋਂ ਬਾਅਦ ਚੇਂਜ ਹੁੰਦਾ ਬੰਦਾ ਜਦੋਂ ਹੁੰਦਾ। ਸੋ ਇਹ ਬਹੁਤ ਵੱਡਾ ਰੀਜ਼ਨ ਹੈ। ਮੇਰੀ ਫਿਲਮ ਤੁਸੀਂ ਆਪਣੀ ਘਰ ਵਾਲੀ ਨੂੰ ਤੇ ਆਪਣੀ ਮਾਂ ਨੂੰ ਇਕੱਠੇ ਦਿਖਾਇਓ, ਜੱਫੀਆਂ ਪਾਉਂਦੀਆਂ ਜਾਣਗੀਆਂ।
ਜੀ, ਉਹ ਆਪਣੇ ਪੰਜਾਬੀਆਂ ਦੇ ਵਿੱਚ ਇਹ ਵੀ ਗੱਲ ਕਹੀ ਜਾਂਦੀ ਹੈ, ਕਹਿੰਦੇ ਵੀ ਮੁੰਡਾ ਵਿਆਹ ਦੋ ਤੇ ਮੁੰਡਾ ਤਾਂ ਫਿਰ ਘਰ ਵਾਲੀ ਦਾ ਹੋ ਜਾਊਗਾ, ਮਾਂ ਦਾ ਨਹੀਂ ਰਹੂਗਾ। ਮਾਂ ਖੁਦ ਕਹਿਣ ਲੱਗ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹ ਇਨਸਿਕਿਉਰਿਟੀ ਹੈ ਮਾਂ ਦੀ, ਇਹ ਮਾਂ ਦੀ ਗਲਤ ਗੱਲ ਹੈ। ਮਾਂ ਨੂੰ ਪਹਿਲਾਂ ਹੀ ਇਨਸਿਕਿਉਰਿਟੀ ਹੋ ਗਈ। ਆਪਾਂ ਨਾ ਕਿਆ ਹੁੰਦਾ, ਮੈਂ ਬੜੀ ਆਬਜ਼ਰਵ ਕੀਤੀ ਹੈ ਇਹ ਗੱਲ ਮੈਂ ਲਿਖਦੇ ਹੋਏ, ਮਾਂ ਨੂੰ ਇਹ ਹੁੰਦਾ ਵੀ ਵਿਆਹ ਤੋਂ ਬਾਅਦ ਇਹ ਮੇਰੇ ਕੰਟਰੋਲ 'ਚ ਰਹੇ। ਇਹ ਮਾਂ ਦੀ ਬੇਵਕੂਫੀ ਹੈ। ਇਹ ਮਾਂ ਨੂੰ ਇਹ ਨਹੀਂ ਹੁੰਦਾ ਮੇਰੀ ਜਿਹੜੀ ਧੀ ਰਾਣੀ ਆਉਣ ਵਾਲੀ ਹੈ ਉਹ ਦੋ ਖੁਸ਼ ਰਹਿਣ, ਇਹ ਨਹੀਂ ਸੋਚਦੀਆਂ ਉਹ। ਇਹ ਸੋਚਦੀਆਂ ਕਿ ਇਹ ਮੇਰੇ ਕੰਟਰੋਲ 'ਚ ਰਹੇ, ਉਹਦੇ ਘਰ ਵਾਲੀ ਦੇ ਲਾਗੇ ਨਾ, ਉਹਦੀ ਗੱਲਾਂ 'ਚ ਨਾ ਆਵੇ। ਘਰ ਵਾਲੀ ਨੂੰ ਇਹ ਹੁੰਦਾ ਵੀ ਇਹ ਆਪਣੀ ਮਾਂ ਦੇ ਨਾਲ ਲੱਗੇ, ਉਹਦੇ ਵੀ ਮਨ 'ਚ ਇਹ ਨਹੀਂ ਹੁੰਦਾ ਵੀ ਇਹ ਮਾਂ ਨਾਲ ਰੀਝ ਨਾਲ ਰਹੇ। ਇੱਦਾਂ ਦੀ ਇਹ ਸੋਚ ਬਣਾ ਕੇ ਪਹਿਲਾਂ ਤੋਂ ਹੁੰਦੀ ਆ। ਜਦੋਂ ਤੁਸੀਂ ਆਪਣੇ ਮੁੰਡੇ ਨੂੰ ਵਿਆਹਣਾ ਨਾ, ਜਿਹੜੀ ਧੀ ਤੁਹਾਡੇ ਘਰੇ ਆ ਰਹੀ ਹੈ ਉਹ ਆਪਣਾ ਸਭ ਕੁਝ ਛੱਡ ਕੇ ਆ ਰਹੀ ਹੈ, ਉਹਨੂੰ ਤਾਂ ਤੁਸੀਂ ਆਪਣੀ ਧੀ ਤੋਂ ਵੀ ਵੱਧ ਪਿਆਰ ਦਿਓ। ਤੁਹਾਡੀ ਧੀ ਨੇ ਤਾਂ ਚਲੇ ਜਾਣਾ ਦੂਜੇ ਘਰ, ਉਹਨੂੰ ਪਿਆਰ ਦੇਣ ਵਾਲੇ ਉਹਦੀ ਸੱਸ, ਉਹਦਾ ਘਰ ਵਾਲਾ ਹੈਗਾ। ਤੁਸੀਂ ਜਿਹੜੀ ਤੁਹਾਡੇ ਘਰੇ ਧੀ ਆ ਰਹੀ ਹੈ ਨਾ, ਉਹਨੂੰ ਆਪਣੀ ਧੀ ਤੋਂ ਵੀ ਵੱਧ ਪਿਆਰ ਦਿਓ, ਤੁਹਾਡਾ ਘਰ ਸਵਰਗ ਬਣ ਜਾਣਾ ਜੀ। ਤੁਹਾਡਾ ਘਰ ਸਵਰਗ ਬਣ ਜਾਣਾ। ਮਿੱਠਾ ਹੋ ਕੇ ਨਾ ਜੋ ਮਰਜ਼ੀ ਕਰਾ ਲਓ, ਕਿਸੇ ਤੋਂ ਜੋ ਮਰਜ਼ੀ ਕਰਾ ਲਓ, ਤੁਹਾਡੀ ਹਰ ਇੱਛਾ ਪੂਰੀ ਹੋ ਜਾਊਗੀ। ਤੁਸੀਂ ਗੁੱਸੇ 'ਚ, ਈਗੋ 'ਚ ਘਰ ਬਰਬਾਦ ਹੋਣਾ ਹੀ ਹੋਣਾ।
ਜੀ, ਤਾਂ ਦੇਖੋ, ਇਸ ਫਿਲਮ ਦੇ ਵਿੱਚ ਸੱਸ ਤੇ ਨੂੰਹ ਦੀ ਨੋਕ ਝੋਕ ਹੁੰਦੀ ਹੈ ਨਾ, ਉਹ ਫਿਲਮ ਪਹਿਲੀ ਫਿਲਮ 'ਚ ਵੀ ਇਹੀ ਸੀਨ ਸੀਗੇ, ਦੂਜੀ 'ਚ ਵੀ। ਹੁਣ ਇਸ ਫਿਲਮ ਦੇ ਵਿੱਚ ਹੋਰ ਕੀ ਕੁਝ ਹੈ?
ਇਸ ਫਿਲਮ ਦੇ ਵਿੱਚ ਹੋਰਰ ਡਰਾਮਾ ਹੈ। ਇੱਕ ਹੋਰਰ ਡਰਾਮਾ ਦੇ ਨਾਲ ਅਸੀਂ ਨੂੰਹ ਸੱਸ ਦਾ ਰਿਸ਼ਤਾ ਦਿਖਾਇਆ। ਇਸ ਫਿਲਮ ਦੇ ਵਿੱਚ ਪੋਲੀਟੀਕਲ ਡਰਾਮਾ ਹੈ। ਪੋਲੀਟੀਕਲ ਡਰਾਮਾ ਦੇ ਨਾਲ ਅਸੀਂ ਸੋਸ਼ਲ ਦਿਖਾਇਆ ਵੀ ਸਮਾਜ 'ਚ ਕਿੰਨੇ ਕਿੰਨੇ ਇਸ਼ੂਜ਼ ਨੇ, ਕਿੰਨੀ ਕਿੰਨੀ ਪ੍ਰੋਬਲਮਸ ਨੇ। ਫਿਰ ਇੱਕ ਫੈਮਿਲੀ ਡਰਾਮਾ ਹੈ। ਹਰ ਇੱਕ ਕਰੈਕਟਰ ਕੁਛ ਨਾ ਕੁਛ ਤੁਹਾਨੂੰ ਪੇ ਕਰ ਰਿਹਾ, ਕੁਛ ਨਾ ਕੁਛ ਦੇ ਕੇ ਜਾਊਗਾ। ਹਰ ਇੱਕ ਕਰੈਕਟਰ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਊਗਾ। ਤੁਸੀਂ 7 ਜੂਨ ਨੂੰ ਇੱਕ ਵਾਰ ਫਿਲਮ ਦੇਖ ਕੇ ਮੇਰੇ ਨਾਲ ਗੱਲ ਕਰਿਓ। ਹਾਲੇ ਤਾਂ ਆਪਾਂ ਟ੍ਰੇਲਰ ਲਾਂਚ ਕੀਤਾ, 7 ਜੂਨ ਨੂੰ ਮੇਰੇ ਨਾਲ ਟ੍ਰੇਲਰ ਦੇਖ ਕੇ ਤੁਸੀਂ ਗੱਲ ਕਰਿਓ। ਇਮੋਸ਼ਨਲੀ ਇੰਪੈਕਟ ਪਾਊਗੀ ਤੁਹਾਡੇ ਤੇ ਫਿਲਮ, ਐਂਟਰਟੇਨਿੰਗ ਵੀ ਹੋਊਗੀ ਪੂਰੀ, ਫੁੱਲ ਐਂਡ ਫੁੱਲ ਕਾਮੇਡੀ ਹੈ, ਬਟ ਕਿਤੇ ਨਾ ਕਿਤੇ ਐਂਡ 'ਚ ਜਦੋਂ ਉੱਠੋਗੇ ਨਾ, ਲਾਈਫ 'ਚ ਕੁਛ ਨਾ ਕੁਛ ਲੈ ਕੇ ਜਾਓਗੇ ਜੀ।
ਜੀ, ਤਾਂ ਪੰਜਾਬੀਆਂ ਨੂੰ ਕੁਝ ਕਹਿਣਾ ਚਾਹੋਗੇ ਕਿ ਅੱਜ ਟ੍ਰੇਲਰ ਰਿਲੀਜ਼ ਹੋਇਆ ਹੈ ਤੇ 7 ਜੂਨ ਨੂੰ ਫਿਲਮ ਵੀ ਆ ਰਹੀ ਹੈ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਤੁਸੀਂ ਟ੍ਰੇਲਰ ਦੇਖੋ, ਟ੍ਰੇਲਰ ਨੂੰ ਪਿਆਰ ਦਿਓ ਤੇ 7 ਜੂਨ ਨੂੰ ਮੇਰੇ ਕਹੇ ਤੇ ਵੀਰੇ ਹੱਥ ਜੋੜ ਬੇਨਤੀ ਹੈ, ਆਪਣੀ ਮਦਰ ਨੂੰ ਤੇ ਆਪਣੀ ਘਰ ਵਾਲੀ ਨੂੰ ਜ਼ਰੂਰ ਲੈ ਕੇ ਜਾਇਓ ਫਿਲਮ ਦੇਖਣ ਵਾਸਤੇ। ਜ਼ਰੂਰ ਲੈ ਕੇ ਜਾਇਓ ਵੀਰੇ, ਤੁਸੀਂ ਕੁਛ ਨਾ ਕੁਛ ਲੈ ਕੇ ਜਾਓਗੇ ਨਾਲ।
ਸੋ ਇਹ ਸਨ ਸਾਡੇ ਨਾਲ ਮੋਹਿਤ ਬਨਵੈਤ ਜੀ, ਜਿਨ੍ਹਾਂ ਦੇ ਵੱਲੋਂ ਨੀ ਮੈਂ ਸੱਸ ਕੁੱਟਣੀ ਫਿਲਮ 2 ਲਿਖੀ ਗਈ ਹੈ ਤੇ ਇਹਨਾਂ ਦਾ ਦਾਅਵਾ ਹੈ ਕਿ ਇਸ ਫਿਲਮ ਨੂੰ ਜੇਕਰ ਤੁਸੀਂ ਆਪਣੀ ਮਾਂ ਤੇ ਆਪਣੀ ਘਰਵਾਲੀ ਦੇ ਨਾਲ ਦੇਖਣ ਜਾਓਗੇ ਤਾਂ ਤੁਹਾਡੀ ਲਾਈਫ ਦੇ ਵਿੱਚ ਚੇਂਜ ਆ ਸਕਦਾ ਹੈ।